ਸੁਲਤਾਨਪੁਰ ਲੋਧੀ ਵਿਖੇ ਅਚਾਨਕ ਅੱਗ ਲੱਗਣ ਨਾਲ ਟੈਂਟ ਦਾ ਸਮਾਨ ਸੜ ਕੇ ਸਵਾਹ। ਤੜਕਸਾਰ ਸੁਲਤਾਨਪੁਰ ਲੋਧੀ ਦੇ ਮੁਹੱਲਾ ਮੋਰੀ ਵਿਖੇ ਇੱਕ ਘਰ ਵਿੱਚ ਅਚਾਨਕ ਅੱਗ ਲੱਗ ਗਈ। ਘਰ ਦੇ ਅੰਦਰ ਪਿਆ ਘਰੇਲੂ ਅਤੇ ਟੈਂਟ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਨੇ ਬਹੁਤ ਮੁਸ਼ੱਕਤ ਕਰਕੇ ਅੱਗ ਤੇ ਪਾਇਆ ਕਾਬੂ। ਫਾਇਰ ਬ੍ਰਿਗੇਡ ਕਰਮੀ ਬਲਜੀਤ ਸਿੰਘ ਨੇ ਦੱਸਿਆ ਕਿ ਅੱਗ ਇੰਨੀ ਭਿਆਨਕ ਸੀ ਕਿ ਮਾਲਕ ਦਾ ਲੱਖਾਂ ਦਾ ਘਰੇਲੂ ਅਤੇ ਟੈਂਟ ਦਾ ਸਮਾਨ ਪਲਾਂ ਵਿੱਚ ਹੀ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਘਰ ਦੇ ਮਾਲਕ ਨੂੰ ਅੰਦਰੋਂ ਸੁਰੱਖਿਅਤ ਕੱਢਿਆ। ਮਾਲਕ ਸੁਭਾਸ਼ ਕੁਮਾਰ ਨੇ ਕਿਹਾ ਕਿ ਉਸ ਨੂੰ ਵੀ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗਿਆ। ਮੌਕੇ ਤੇ ਪ੍ਰਤੱਖਦਰਸ਼ੀਆਂ ਅਤੇ ਮਾਲਕ ਦੇ ਨਜ਼ਦੀਕੀ ਰਿਸ਼ਤੇਦਾਰ ਸੰਜੀਵ ਕੁਮਾਰ ਨੇ ਕਿਹਾ ਕਿ ਜਾਨੀ ਨੁਕਸਾਨ ਹੋਣ ਤੋਂ ਹੋਇਆ ਬਚਾਅ। ਅੱਗ ਲੱਗਣ ਨਾਲ ਮਾਲਕ ਸੁਭਾਸ਼ ਦੇ ਕਾਰੋਬਾਰ ਦਾ ਭਾਰੀ ਨੁਕਸਾਨ ਹੋਇਆ ਹੈ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸੌਤਾ ਦੀ ਖਾਸ ਰਿਪੋਰਟ।
ਮੇਰਾ ਨਾਮ ਸੰਜੀਵ ਕੁਮਾਰ। ਅਚਾਨਕ ਮੇਰੀ ਭੈਣ ਦਾ ਆਪਣਾ ਫੋਨ ਆਇਆ 5:30 ਵਜੇ ਵੀ ਘਰੇ ਅੱਗ ਲੱਗੀ ਆ, ਤੇ ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ, ਅੱਗ ਬੁਝ ਗਈ। ਚਲੋ ਘਰ ਦਾ ਨੁਕਸਾਨ ਕਾਫੀ ਹੋਇਆ ਵਾ, ਘਰ ਸੜ ਕੇ ਸਾਰਾ ਸੁਆਹ ਹੋ ਗਿਆ। ਟੈਂਟ ਦਾ ਸਮਾਨ ਸੀਗਾ ਇਹਨਾਂ ਦਾ, ਘਰ ਦੇ ਬੈੱਡ ਸੀ, ਹੋਰ ਸਮਾਨ, ਲੈਂਟਰ ਪਾੜ ਗਿਆ ਵਾ। ਬਹੁਤ ਜ਼ਿਆਦਾ ਸਾਡੀ ਭੈਣ ਦਾ ਤੇ ਨੁਕਸਾਨ ਹੋਇਆ ਵਾ। ਅਸੀਂ ਸਰਕਾਰ ਮੰਗ ਕਰਦੇ ਹਾਂ ਵੀ ਇਹਨਾਂ ਕੋਲ ਮੁਆਵਜ਼ਾ ਦਿੱਤਾ ਜਾਵੇ।
ਨਾਮ ਹੈ ਭਾਜੀ ਤੁਹਾਡਾ?
ਸਮੇਸ਼ ਤਿਰਮਾਨੀ।
ਕੀ ਘਟਨਾ ਵਾਪਰੀ ਹੈ?
ਧੀ ਟੈਂਟ ਅਚਾਨਕ ਅੱਗ ਲੱਗੀ ਆ, ਕੋਈ ਪਤਾ ਨੀ ਲੱਗਾ। ਬਸ ਕਿਤੇ ਬਚਾਅ ਹੋਇਆ ਵਾ, ਯਾਨੀ ਕਿ ਮਸੀਂ ਕਿਤੇ ਬਾਹਰ ਨਿਕਲੇ ਆ, ਇੰਨਾ ਹੀ ਬਚਾਅ ਹੋ ਗਿਆ। ਯਾਨੀ ਕਿ ਨੁਕਸਾਨ ਕਾਫੀ ਹੋ ਗਿਆ, ਸਮਾਨ ਸਾਰਾ, ਯਾਨੀ ਕਿ ਲੱਖਾਂ ਸਮਾਨ ਸੜ ਕੇ ਸਵਾਹ ਹੋ ਗਿਆ ਵਾ ਤੇ ਸਾਰਾ ਕੁਝ, ਯਾਨੀ ਕਿ ਜੋ ਵਾਇਰਿੰਗ ਵੂਰਿੰਗ ਸਭ ਕੁਝ ਹੀ, ਲੈਂਟਰ ਲੂੰਟਰ ਸਭ ਕੁਝ ਯਾਨੀ ਕਿ ਸੜ ਸੁੜ ਗਿਆ ਵਾ, ਡਿੱਗ ਗਿਆ ਥੱਲੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਵੇਰੇ?
ਇਹ 5:30 ਵਜੇ ਦੀ ਘਟਨਾ ਵਾ।
ਤੇ ਸਮਾਨ ਕੀ ਕੀ ਸੀਗਾ ਤੁਹਾਡਾ ਇਹਦੇ ਵਿੱਚ?
ਟੈਂਟ ਹਾਊਸ ਕਰੀਬ ਕਰੀਬ ਸਾਰੇ ਟੈਂਟ ਹਾਊਸ ਸੀਗਾ, ਟੇਬਲ, ਕੁਰਸੀਆਂ ਤੇ ਪੰਡਾਲ ਸਭ ਕੁਝ ਸੀਗਾ ਵਿੱਚ।
ਅਮੂਮਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਅਮੂਮਨ 12-14 ਲੱਖ ਦਾ ਟੈਂਟ ਦਾ, ਬਾਕੀ ਰਿਪੇਅਰਿੰਗ ਵਗੈਰਾ ਤੇ ਪਤਾ ਨਹੀਂ।
ਫਾਇਰ ਬ੍ਰਿਗੇਡ ਟਾਈਮ ਸਿਰ ਆ ਗਈ ਜੀ?
ਫਾਇਰ ਬ੍ਰਿਗੇਡ ਆ ਗਈ ਸੀ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਨੂੰ ਇਹ ਆ ਕਿ ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ।
ਹਾਂਜੀ ਭਾਈ, ਕੀ ਤੁਹਾਡਾ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜੀਤ ਸਿੰਘ ਹੈ ਤੇ ਮੈਂ ਫਾਇਰ ਬ੍ਰਿਗੇਡ ਸੁਲਤਾਨਪੁਰ ਲੋਧੀ ਡਿਊਟੀ ਕਰਦਾ। ਤੇ ਅੱਜ ਸਵੇਰੇ 5:30 ਵਜੇ ਮੋਰੀ ਮਹੱਲਾ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਹੁਤ ਹੀ ਭਿਆਨਕ ਅੱਗ ਲੱਗੀ ਹੈ ਤੇ ਇਹ ਟੈਂਟ ਦੀ ਦੁਕਾਨ ਸੀ ਤੇ ਸਾਨੂੰ ਫਾਇਰ ਕਾਲ ਆਈ, ਅਸੀਂ ਤੁਰੰਤ ਗੱਡੀਆਂ ਲੈ ਕੇ ਉੱਥੇ ਪਹੁੰਚੇ ਹਾਂ। ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਹੈ। ਮਾਲੀ ਨੁਕਸਾਨ ਕਾਫੀ ਹੋਇਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਸਾਡੀ ਫਾਇਰ ਬ੍ਰਿਗੇਡ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਵੀ ਬੰਦੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਤੁਰੰਤ ਬੰਦਿਆਂ ਨੇ ਬੜੀ ਦਲੇਰੀ ਨਾਲ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ।
ਸਟੋਰ ਕਾਹਦਾ ਸੀ? ਕਿਸ ਚੀਜ਼ ਦਾ?
ਇਹ ਸਾਰੇ ਸਟੋਰ ਸੀਗਾ ਟੈਂਟ ਦਾ ਸਮਾਨ ਸੀ ਸਾਰਾ, ਵਿਆਹ ਸ਼ਾਦੀਆਂ ਵਾਲਾ, ਪਲੇਟਾਂ, ਕੈਟਰਿੰਗ, ਗਲਾਸ, ਕੁਰਸੀਆਂ, ਸਾਰਾ ਉਹ ਜਲ ਕੇ ਸਵਾਹ ਹੋ ਗਿਆ ਇਹਨਾਂ ਦਾ।
ਲਗਭਗ ਸਾਰਾ ਹੀ।
ਹਾਂਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਅੱਗ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਲਗਭਗ 100% ਇਹਨੂੰ ਕਾਬੂ ਕਰ ਲਿਆ ਗਿਆ ਹੈ ਜੀ।